ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਸ਼ੁਰੂਆਤ ਕਰਨ। ਅੱਜ ਹੈ ਜੀ ਨਵਾਂ ਸਾਲ, ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ, ਹੈਪੀ ਨਿਊ ਇਅਰ ਜੀ। ਸਾਰਿਆਂ ਵਾਸਤੇ ਜੀ ਨਵਾਂ ਸਾਲ ਖੁਸ਼ੀਆਂ ਖੇੜੇ ਲੈ ਕੇ ਆਵੇ, ਹਰੇਕ ਬੰਦਾ ਬਾਈ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਉਸ ਤੋਂ ਬਾਅਦ ਬਾਈ ਮੇਰੇ ਮਾਲਕ ਸਭ ਨੂੰ ਸੁੱਖ ਸ਼ਾਂਤੀ ਬਖਸ਼ੇ। ਆਪਾਂ ਚਲੇ ਆ ਬਾਈ ਡੀਜ਼ਲ ਲੈਣ ਚੰਡੀਗੜ੍ਹ। ਟੈਂਕਰ ਆਪਾਂ ਨੇ ਜੋੜ ਲਏ, ਧੋ ਕੇ ਖੜਾਏ ਵੀ ਤੇ ਆਪਾਂ ਨੇ ਪਿਛਲੇ ਬਲੌਗ ਮੈਂ ਦੇਖਿਆ ਹੀ ਹੋਣਾ। ਆਪਾਂ ਨੇ ਇੱਕ ਟੈਂਕਰ ਉਹ ਬਾਈ ਸੌ ਲੀਟਰ ਵਾਲਾ ਭਰਾ ਕੇ ਲਿਆਉਣਾ, ਇੱਕ ਪਿਛਲਾ ਬਾਰਾਂ ਸੌ ਵਾਲਾ, ਇੱਕ ਤਲਵਿੰਦਰ ਵੀਰ ਆ ਰਿਹਾ ਪਰ ਇਹਦੇ ਟੈਂਕਰ ਲੈ ਗਿਆ। ਆਪਾਂ ਨੇ ਤਿੰਨੇ ਟੈਂਕਰ ਭਰਾਉਣ ਜਾਣਾ। ਝੋਲਾ ਭਰ ਲਿਆ ਬਾਈ ਆਪਾਂ ਨੇ ਪੈਸਿਆਂ ਦਾ, ਪੰਜ ਲੱਖ ਰੁਪਈਆ ਪਾ ਲਿਆ ਝੋਲੇ ਮਾ। ਆਪਾਂ ਚਲਾਂ ਬਾਈ ਚੰਡੀਗੜ੍ਹ ਨੂੰ, ਦਿਖਾਵਾਂ ਜੀ ਤੁਹਾਨੂੰ, ਬਣੇ ਰਹੋ ਬਾਈ ਬਲੌਗ ਗੱਲ। ਜਿਨ੍ਹਾਂ ਨੇ ਬਾਈ ਪਿਛਲੇ ਸਾਲ ਮਾ ਦੋ ਹਜ਼ਾਰ ਚੌਵੀ ਮਾ ਨਿੰਦਿਆ ਚੁਗਲੀਆਂ ਕਰੀਆਂ, ਮਾੜਾ ਕਿਹਾ ਲੋਕਾਂ ਨੂੰ, ਵਿੱਚੇ ਮਾਤੜਾਂ ਨੂੰ ਮਾੜਾ ਕਿਹਾ, ਉਹ ਬਾਈ ਥੋੜਾ ਪਰਹੇਜ਼ ਕਰਨ। ਜਦ ਆਪਾਂ ਤੁਹਾਨੂੰ ਬੁਲਾਉਂਦੇ ਨਹੀਂ, ਸਾਰੇ ਆਉਂਦੇ ਨਹੀਂ, ਸਾਰੇ ਜਾਂਦੇ ਨਹੀਂ, ਥਵੇਂ ਬਾਈ ਮੈਨੂੰ ਮਾੜਾ ਨਾ ਕਹੇ ਕਰੋ। ਮਾਰੀ ਹੱਥ ਬੰਨ ਕੇ ਬੇਨਤੀ ਹੈ ਨਾ ਬਾਈ, ਹਮੇ ਤੁਹਾਨੂੰ ਬੁਲਾਵੇਂ ਨਾ, ਹਮੇ ਥਾਰੇ ਬਾਈ ਪੈਰ ਧਰੈ ਨਾ, ਮੈਂ ਹਮੇ ਥਾਰੇ ਥਾਰੇ ਗੱਲ ਵਰਤੈ। ਹੱਥ ਬੰਨ ਕੇ ਬਾਈ ਗਰੇਜ ਕਰੇ ਕਰੋ ਮਾਰੀ ਬਾਤਾਂ ਕਰਨੇ ਤੇ। ਜਿੰਨੀ ਥਮੇ ਮੇਰੀ ਬਾਤਾਂ ਕਰਾਂ ਸਾਰੀਆਂ ਬਾਈ ਮਾਰੇ ਪਾ ਪਹੁੰਚਾਂ ਕੱਲੀ ਕੱਲੀ ਬਾਤ। ਜਿਹੜਾ ਥਾਰੇ ਮੈਂ ਸੁਣ ਰਿਹਾ ਉਹ ਅੱਗੇ ਮੈਨੂੰ ਵੀ ਦੱਸਾਂ, ਠੀਕ ਹੈ। ਹੱਥ ਬੰਨ ਕੇ ਬੇਨਤੀ ਹੈ ਬਾਈ, ਮਾੜਾ ਨਾ ਕਹੇ ਕਰੋ। ਦੋ ਹਜ਼ਾਰ ਪੱਚੀ ਚੜ ਗਿਆ, ਆਪਣੀ ਪੁਰਾਣੀਆਂ ਆਦਤਾਂ ਛੱਡ ਦਿਓ। ਪਹੁੰਚ ਗਏ ਜੀ। ਕਿੱਥੇ ਪਹੁੰਚ ਗਏ ਆਪਾਂ?
ਲਾਂਡਰਾਂ ਪਹੁੰਚੇ ਜੀ।
ਲਾਂਡਰਾਂ ਪਹੁੰਚ ਗਏ। ਫੁੱਲਾਂ ਵਾਲਾ ਝੋਲਾ ਫੜਾ ਦਿਆ ਚਾਚੇ ਨੂੰ, ਚਾਚੇ ਨੂੰ ਦੇ ਦੀ ਲਾਣੇਦਾਰੀ।
ਛੇ ਲੱਖ ਰੁਪਏ
ਤਲਵਿੰਦਰ ਵੀਰ ਆ ਰਿਹਾ ਬਾਈ ਉਰੇ, ਆਪਾਂ ਵੀਰ ਕੀ ਵੇਟ ਕਰਾਂ। ਲੰਗਰ ਚੱਲ ਰਿਹਾ ਬਾਈ ਚਾਹ ਦਾ, ਲੰਗਰ ਛਕਾਂ ਬਾਈ ਚੱਲ ਕੇ। ਅੱਜ ਆਪਣਾ ਇਸ ਸਾਲ ਦਾ ਮਤਲਬ ਪਹਿਲਾ ਲੰਗਰ ਹੈ ਬਾਈ। ਜਿੱਦਣ ਕੇ ਸ਼ਹੀਦੀ ਜੋੜ ਮੇਲਾ ਸ਼ੁਰੂ ਹੋਇਆ, ਆਪਾਂ ਨੇ ਕਿਤੇ ਲੰਗਰ ਨਹੀਂ ਖਾਇਆ, ਕਿਤੇ ਚਾਹ ਹੀ ਘੁੱਟ ਨਹੀਂ ਪੀ ਹੈਗੀ।
ਬਿਮਾਰ ਦੇ
ਸਾਰੇ ਬਾਰ੍ਹਵੇਂ ਮਹੀਨੇ ਮਾ ਬਿਮਾਰ ਹੋ ਗਏ ਤੇ ਬਾਈ ਅੱਜ ਚਾਹ ਹੀ ਘੁੱਟ ਪੀਵਾਂ।
ਪੱਚੀ ਨੂੰ
ਚਾਚਾ ਵੀ ਬਿਮਾਰ ਹੋ ਰਿਹਾ, ਖੰਘ ਹੋ ਰਹੀ ਹੈ ਚਾਚੇ ਨੂੰ ਵੀ, ਕਈ ਦਿਨ ਹੋ ਗਏ। ਅੱਜ ਆਪਣਾ ਪਹਿਲਾ ਲੰਗਰ ਹੈ
ਨਵੇਂ ਸਾਲ ਮਾ।
ਨਵੇਂ ਸਾਲ ਮਾ। ਉਹ ਵੀ ਆਪਾਂ ਨੇ ਬਾਰ੍ਹਵੇਂ ਮਹੀਨੇ ਮਾ ਵੀ ਨਹੀਂ ਖਾਇਆ ਪੀਆ।
ਨਹੀਂ ਛਕਿਆ ਕਿਤੇ ਵੀ।
ਨਾਲੇ ਵੀਰ ਉਹਨੇ ਆ ਰਹੇ ਆ, ਇੰਨਾ ਉਹ ਆ ਜਾਣਾ, ਆਪਾਂ ਚਾਹ ਹੀ ਘੁੱਟ ਪੀਵਾਂ ਬਾਈ।
ਪਹੁੰਚ ਗਏ ਬਾਈ ਪੰਪ ਪਰ, ਚਾਹ ਪਾਣੀ ਪੀ ਲਿਆ ਤਾਂ ਲੰਗਰ ਮਾ
ਬੜਾ ਤੇਜ਼ ਆ ਭਰਾਉਣਾ।
ਲੱਗ ਗਏ ਢੱਕਣ ਖੋਲਣ। ਠੀਕ ਠਾਕ ਜੀ। ਹੋਰ ਇਹ ਖੋਲ ਜਾ ਚ ਬੜਾ ਢੱਕਣ, ਚਾਬੀ ਵੀਰ ਵਾਲੇ ਮੈਂ ਲੈ ਲੈ। ਬੜਾ ਛੱਤੀ ਤੀਹ ਵੀ ਪਹੁੰਚ ਗਿਆ ਬਾਈ, ਨਿਊ ਹਾਲੈਂਡ ਛੱਤੀ ਤੀਹ ਮਾਵੀ ਫਾਰਮ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਠੀਕ ਠਾਕ ਜੀ।
ਹੋਰ ਵਧੀਆ।
ਹੋਰ?
ਪਹੁੰਚ ਗਏ ਡੀਜ਼ਲ ਪਾਉਣ?
ਹਾਂਜੀ, ਪਹੁੰਚ ਗਏ।
ਹਾਂ ਰਾਜੂ।
ਖਲਵਾਮਾ ਬਾਈ ਢੱਕਣ ਟੁੱਕਣ ਜ਼ੀਰੋ ਕਰਵਾ ਕੇ ਲਾਵਾਂ ਗੰਨਾ। ਦਵਾਈ ਲੈਂਦਾ ਹੈ, ਬਿਮਾਰ ਬਹੁਤ ਹੋਏ ਬਾਈ ਐਤਕੀ। ਖੁੱਲਿਆ ਨਹੀਂ। ਬਾਰਾਂ ਸੌ ਲੀਟਰ ਪਾ ਲਿਆ ਇਸ ਮਾ ਵਿੱਚ ਤੇ ਦੁਬਾਰਾ ਮਸ਼ੀਨ ਬੰਨੀ ਆ ਸਾਢੇ ਨੌ ਸੌ ਪਰ, ਸਾਢੇ ਇੱਕੀ ਸੌ ਲੀਟਰ ਡੀਜ਼ਲ ਪਵੇਗਾ। ਫਿਰ ਛੱਲਾ ਮਾਰਾ ਬਾਈ ਸੌ ਲੀਟਰ ਮਾ। ਪਿਛਲੀ ਬੰਨੀ ਵੀ ਹੈ ਛੋਟੀ ਟੈਂਕੀ ਬਾਰਾਂ ਸੌ ਪਰ, ਅਗਲੇ ਮਾਈ ਬਾਰਾਂ ਸੌ ਪੈ ਲਿਆ। ਦੁਬਾਰਾ ਫਿਰ ਚਲਾਈਏ ਨੋਜ਼ਲ। ਸਾਢੇ ਨੌ ਸੌ ਪਰ ਬੰਨੀ ਵੀ ਇਸਕੀ ਵੀ ਬਾਰਾਂ ਸੌ ਪਰ ਬੰਨੀ ਵੀ ਦੀ ਤਿੰਨੇ ਨੋਜ਼ਲਾਂ। ਉਹ ਮੈਂ ਬਾਰਾਂ ਸੌ ਪੈ ਗਿਆ, ਫਿਰ ਸਾਢੇ ਨੌ ਸੌ ਪਾਇਆ। ਇਮਾ ਕੱਲਾ ਹੀ ਬਾਰਾਂ ਸੌ ਪਵੇਗਾ। ਇਮਾ ਬਾਰਾਂ ਸੌ ਪਾ ਗਏ, ਇਮਾ ਸਾਢੇ ਨੌ ਸੌ ਪਾਇਆ। ਉਰੇ ਦਾ ਰੇਟ ਹੈ ਬਾਈ ਅੱਜ ਬਿਆਸੀ ਰੁਪਏ ਚੁਤਾਲੀ ਪੈਸੇ, ਆਪਣਾ ਰੇਟ ਹੈ ਸਤਾਸੀ ਰੁਪਏ ਚੁਰਾਸੀ ਪੈਸੇ। ਬਹੁਤ ਲਾਗਤ ਹੈ ਬਾਈ ਡੀਜ਼ਲ ਕੀ ਇਸ ਪੰਪ ਪਰ। ਤਿੰਨ ਗੱਡੀਆਂ ਬਾਹਰ ਖੜੀਆਂ ਡੀਜ਼ਲ ਵਾਲੀਆਂ, ਇੱਕ ਹੀ ਉਹ ਪੈ ਰਿਹਾ। ਰਾਤ ਪਤਾ ਨਹੀਂ ਕਿੰਨਾ ਕੁ ਪੈ ਲਿਆ ਹੋਣਾ। ਹੋ ਗਏ ਬਾਈ ਤਿੰਨੇ ਟੈਂਕਰ ਆਪਣੇ ਫੁੱਲ। ਹੁਣ ਕਰਾਂ ਹਿਸਾਬ ਕਿਤਾਬ, ਸਾਈਡ ਮਾ ਲਾ ਦੇ ਢੱਕਣ ਟੁੱਕਣ ਲਾ ਦੇ ਟਾਈਟ ਕਰਕੇ। ਓਕੇ ਦੀ ਰਿਪੋਰਟ। ਨਵਾਂ ਸਾਲ ਹੈ ਬਾਈ ਅੱਜ, ਠੰਡ ਬਹੁਤ ਹੈ। ਦੇਖੋ ਨਵੇਂ ਸਾਲ ਪਰ ਕਿਆ ਦਹੇ ਆਪਾਂ ਨੂੰ, ਕਿੰਨਾ ਕੁ ਡਿਸਕਾਊਂਟ ਦਹੇ ਆ। ਚੱਲਦੇ ਆ ਬਾਈ ਅੰਦਰ ਦਫ਼ਤਰ 'ਚ। ਹੋਰ ਠੀਕ ਹੈ?
ਪਹੁੰਚ ਗਏ ਬਾਈ ਘਰਾਂ ਆਪਾਂ, ਟਾਈਮ ਹੋ ਗਿਆ ਪੰਜ ਦਾ। ਬੱਚੇ ਭੱਜੇ ਆਏ ਆ, ਸਵੇਰ ਦਾ ਗਿਆ ਵਾ ਪਾਪਾ। ਪਹਿਲਾਂ ਬਾਈ ਉਹ ਪਿਛਲਾ ਟੈਂਕਰ ਕੱਢਾਂ, ਫੇਰ ਆਪਣਾ ਜੋ ਛੱਡ ਕਾਮਾਂ ਬਾਈ ਵਾਲਾ, ਫਿਰ ਇਹਨੂੰ ਆ ਕੇ ਅੰਦਰ ਲਾਵਾਂ, ਗਲੇ ਲਾਵਾਂ ਇਸ ਪਰ ਮਸ਼ੀਨ ਪਰਾਂ ਟੰਕੀ। ਆਂਦੇ ਬਾਈ ਕੱਪ ਗਿਰ ਗਿਆ ਆਪਣਾ, ਬੈਰਿੰਗ ਵੀ ਖਰਾਬ ਹੋ ਗਿਆ ਮੇਰੇ ਹਿਸਾਬ ਗੱਲ, ਗਰਮ ਹੋ ਗਿਆ ਦਾ, ਗਰੀਸ ਨਿਕਲ ਗਿਆ ਸਾਰਾ। ਹੋਰ ਬੱਚਿਓ? ਹਾਂ ਰਵਿੰਦਰ ਜੀ, ਪਰਮ ਕੀ ਕਣਕ ਹੈ, ਜੀਰੀ ਨਹੀਂ ਹੈ
ਠੀਕ ਹੈ।
ਇਹ ਬੀਜੀ ਦੀ ਪਰਮ ਨੇ ਕਣਕ ਬਾਈ। ਕਢਵਾਵਾਂ ਬਾਈ ਬਾਈ ਗੱਲ। ਹਾਂਜੀ ਪੁੱਤ, ਪਾਪਾ ਕਿੱਥੇ ਗਿਆ ਬਤਾ?
ਡੀਜ਼ਲ ਨੇ।
ਡੀਜ਼ਲ ਲੈਣ ਗਿਆ ਬਤਾ ਮਾਮੂ ਤੇਰਾ? ਕਿੱਥੇ ਗਿਆ ਬਤਾ ਬਾਈ?
ਡੀਜ਼ਲ।
ਡੀਜ਼ਲ ਲੈਣ। ਅੱਜ ਕਿਆ ਦਿਨ ਹੈ?
ਅੱਜ happy new year.
Happy new year ਕਹੋ ਸਾਰਿਆਂ ਨੂੰ, ਹੈਪੀ ਨਿਊ ਇਅਰ।
Happy new year.
ਹਾਂ ਪੁੱਤ, ਜੀ ਲੱਗ ਗਿਆ ਤੇਰਾ?
ਨਾ।
ਜੀ ਨਹੀਂ ਲੱਗਿਆ ਬਾਈ। ਜਦ ਦਾ ਟਰੈਕਟਰ ਆਇਆ ਹਲੇ ਦੋ ਮਿੰਟ ਨਹੀਂ ਹੋਏ, ਚਾਰ ਵਾਰੀ ਉੱਪਰ ਚੜ੍ਹ ਲਿਆ, ਚਾਰ ਵਾਰੀ ਉਤਰ ਲਿਆ।
ਯੂ ਵੀ ਤਾਂ ਚੜੋ।
ਇਸ ਬੰਦੇ ਨੂੰ ਮਾਰੇ ਨੂੰ ਬਹੁਤ ਪਿਆਰ ਹੈ ਲੋਹੇ ਗੱਲ।
ਚੜੋ।
ਮੈਨੂੰ ਕਹਿ ਰਿਹਾ ਅੱਜ ਸਵੇਰੇ ਨਵੇਂ ਸਾਲ ਵਾਲੇ ਦਿਨ ਪਾਪਾ ਕਹਾ ਜੌਂਡੀਅਰ ਉਹ ਲਿਆ ਮੈਂ ਅੱਜ ਇਕਵੰਜਾ ਜ਼ੀਰੋ ਪੰਜ। ਕਿਹੜਾ ਟਰੈਕਟਰ ਲਿਆਣਾ ਦੀਦੀ ਨੂੰ?
ਪੰਜ ਜ਼ੀਰੋ ਪੰਜ ਜੋੜੀਏ।
ਇਕਵੰਜਾ ਜ਼ੀਰੋ ਪੰਜ ਦਵਾ ਦਾਂ ਜੀ ਦੀਦੀ ਨੂੰ। ਜੌਂਡੀਅਰ ਲੈਣਾ ਬਾਈ ਆਪਾਂ ਨੇ ਇਕਵੰਜਾ ਜ਼ੀਰੋ ਪੰਜ, ਆਲੂ ਵਾਲਾ ਸਮਾਨ ਲੈਣਾ ਹੈ ਆਪਾਂ ਨੇ।
ਹੋ ਗਏ, ਰੁਕ ਜਾਓ।
ਫਿਰ ਕਿੰਨਾ ਟਾਈਮ ਰੁਕ ਜਾਓ ਜੀ? ਪੰਜ ਦਿਨ। ਪੰਜ ਦਿਨ। ਚਲ ਆ ਪੁੱਤ ਤਲਿਆ ਖੜਾ ਦਿਆ ਬਾਈ ਅੰਦਰ ਟੈਂਕਰ ਆਪਣੇ ਵਾਲਾ। ਪਹਿਲਾਂ ਮੂਹਰੇ ਖੜਾਉਣੇ ਦੀ ਸਲਾਹ ਤੀ, ਫਿਰ ਪਿੱਛੇ ਖੜਾ ਦਿਆ। ਇਹ ਟੈਂਕੀ ਭਰੇ ਕਰੇਗੀ ਰੋਜ਼। ਫਿਰ ਟਾਇਰ ਟੂਰ ਲਿਬੜੇ ਵੇ ਹੋਆ ਵਿਹੜੇ ਮੈਂ ਨਾ ਕਰ ਆ ਗਿਆ, ਉਰੀ ਤੇ ਆਪਣਾ ਭਰਦੇ ਕਰਾਂਗੇ ਟੰਕੀ। ਸਭਾ ਵਾਲੇ ਨਿਆਣੇ ਵੀ ਆ ਗਏ ਟਰਾਲੀ ਛੱਡਣ। ਪੱਤੀ ਦੀ ਮੈਂ ਪੱਤੀ ਤਰਵਾਈ ਹੈ। ਤੇ ਉਹ ਟੈਂਕਰ ਭੇਜਾਂ ਨਿੰਦਰ ਨੂੰ ਛੱਡਣ ਬਾਈ, ਮੈਨੂੰ ਕੰਮ ਹੈ ਥੋੜਾ ਜਿਹਾ। ਧੋ ਦਿਓ ਟਰਾਲੀ, ਧੋ ਦਿਓ, ਲਾ ਕੇ ਧੋ ਦੇ ਕਿਤੇ। ਉਹ ਉੱਥੇ ਬੈਗ ਲਾ ਦੇ। ਤਾਰ ਦਿਆ ਬਾਈ ਸਮਾਨ ਟਰਾਲੀ ਪਰ ਤੇ, ਉੱਪਰਲਾ ਪੈਪ ਵੀ ਤਾਰ ਦਿਆ, ਪੱਤੀ ਤਾਰ ਦੀ, ਧੋ ਦਿਆਂ ਬਾਈ ਟਰਾਲੀ। ਰੇਤਾ ਰੂਤਾ ਜਿਹਾ ਲੱਗਿਆ ਵਾ, ਉਦਣ ਆਂਦੇ ਵੀ ਮੀਂਹ ਪਈ ਗਿਆ, ਜਾਂਦੇ ਵੀ ਮੀਂਹ ਪਿਆ। ਫੋੜ ਵੀ ਧੋਣੇ ਦਾ ਹੋਇਆ ਵਾ, ਫੋੜ ਵੀ ਧੋਏਂਗੇ। ਜੋ ਨਿੰਦਰ ਆਵਾ ਟੈਂਕਰ ਛੱਡ ਗਿਆ ਡੀਜ਼ਲ ਵਾਲਾ, ਆਪਣੇ ਵਾਲਾ ਅੰਦਰ ਲਾ ਦਿੱਤਾ ਆਪਾਂ ਨੇ।
ਛੱਡਿਆ ਬਾਈ, ਫੋੜ ਪਰਾਂ ਕਰਾਂਗੇ, ਸਰ ਜੇਗਾ। ਕਰਦੇ ਆ ਫੋੜ ਥੋੜਾ ਜਿਹਾ ਸਾਈਡ ਮਾ ਕਰਾਂ, ਕਰੀਂ ਪਰਾਂ ਮਾੜਾ ਜਿਹਾ ਫੋੜ। ਖੜਾ ਦਿਆ ਬਾਈ ਟੈਂਕਰ ਅੰਦਰ, ਬਾਈ ਵਾਲਾ ਵੀ ਲਾ ਦਿਆ ਸੈੱਟ ਕਰਕੇ। ਕੱਲ੍ਹ ਨੂੰ ਲਾਵੇਂ ਮਸ਼ੀਨਾਂ ਇਹਨਾਂ ਦੇ ਉੱਪਰ। ਉਹ ਦੇ ਕਿੰਨੀ ਪੈ ਗਈ ਇੰਨੇ ਮੈਂ ਬਾਈ ਬਾਹਰ ਖੜਿਆ ਦਾ। ਉਸ ਉੱਥੇ ਟਰਾਲੀ ਧੋਰੇ ਦੇ ਪਾਣੀ ਦੀ ਸ਼ਮਕਾਰ ਜੀ ਵੱਜ ਗਈ, ਅੰਦਰ ਲਾ ਦਿਆ। ਕੱਲ੍ਹ ਨੂੰ ਮਸ਼ੀਨ ਲਾਵੇਂ ਬਾਈ, ਫਿਰ ਅੱਗੇ ਬਲੌਗ ਦਿਖਾਵਾਂਗੇ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਅਗਲੇ ਬਲੌਗ ਨਾਲ, ਧੰਨਵਾਦ। ਲਾਲ ਟਰੈਕਟਰ, ਲਾਲ ਡੈਕ ਮਾ ਲਾਈਟਾਂ, ਇੱਧਰ ਖੜਿਆ ਆਪਣਾ ਸਪਰੈਡਰ ਹਰੇ ਵਾਲਾ। ਠੀਕ ਹੈ ਬਾਈ, ਓਕੇ ਜੀ, ਧੰਨਵਾਦ ਜੀ ਵੀਡੀਓ ਦੇਖਣ ਲਈ।